ਕਹਿ ਰਹੇ ਸੀ, ਅਸਲੀਅਤ ਇਹ ਆ।
ਹਰ ਵਾਰੀ ਗੁਰੂ ਨਗਰੀ ਬੰਦੇ ਦੀ ਡੈਥ ਹੋ ਗਈ ਸੀ, ਉਹਦੀ ਡੈਥ ਹੋ ਗਈ ਆ, ਪੁਲਿਸ ਦੀ ਹਾਲੇ ਤੱਕ ਪਛਾਣ ਨਹੀਂ ਹੋਈ।
ਇਨਕੰਪੀਟੈਂਸ ਹੈ ਜੀ ਪੁਲਿਸ ਦਾ, ਫੇਲਿਅਰ ਹੈ ਲਾਅ ਐਂਡ ਆਰਡਰ the, intelligence ਦਾ। ਭਗਵੰਤ ਮਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕ ਜੰਮੇ ਆ।
ਸਰਕਾਰ ਕਹਿੰਦੀ all is well in Punjab.
ਉਹ ਤੇ ਦਿਖ ਹੀ ਰਿਹਾ ਜੀ।
ਤੇ ਇੱਥੇ ਸੀਗਾ ਮਤਲਬ, ਤੇ ਪਿੱਛੇ ਮਤਲਬ ਕੋਠੀਆਂ 'ਤੇ ਵੀ ਆਵਾਜ਼ ਗਈ, ਲਾਗੇ ਘੱਟੋ ਘੱਟ 1.5-2 ਕਿਲੋਮੀਟਰ ਆਵਾਜ਼ ਨੇ ਮਤਲਬ ਕਵਰ ਕੀਤਾ।
ਅਸਲੀਅਤ ਹੈ ਜੀ। ਔਰ ਮੈਂ ਨਾ ਜੀ ਇਸ ਗੱਲ ਤੇ ਤਾਂ ਨਹੀਂ ਜਾਂਦਾ ਕਿ ਕਿਹਨੂੰ ਟਾਰਗੇਟ ਕਰਨਾ ਸੀ, ਨਹੀਂ ਕਰਨਾ ਸੀ, ਮਗਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ the collapse ਹੈ ਜੀ। ਭਗਵੰਤ ਮਾਨ ਤੋਂ ਬਾਰਡਰ ਡਿਸਟ੍ਰਿਕਟ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਬਾਰਡਰ ਨਾਲ ਸੰਬੰਧਿਤ ਇਲਾਕਾ, ਇੰਡੋ ਪਾਕ ਬਾਰਡਰ ਦਾ ਇਹ ਜ਼ਿਲ੍ਹਾ, ਇੱਥੋਂ ਦੀ ਪੁਲਿਸ ਪ੍ਰਸ਼ਾਸਨ ਦਾ ਵੱਡਾ ਫੇਲਿਅਰ ਹੈ। ਔਰ ਕੱਲ ਪਰਸੋਂ ਵੀ ਜੋ ਹਾਦਸੇ ਹੋਏ ਹੈ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਛੇਹਰਟਾ ਸਾਹਿਬ 'ਚ ਸ਼ਰੇਆਮ ਗੋਲੀ ਚੱਲਣੀ, ਮੋਸਟ ਵਿਜ਼ਿਟਡ ਏਰੀਆ ਗੁਰੂ ਘਰ ਹੈ ਉੱਥੇ, ਉਸ ਤੋਂ ਬਾਅਦ ਕਿਵੇਂ ਹਾਲ ਗੇਟ 'ਚ ਗੋਲੀ ਚੱਲਣੀ, ਉਸ ਤੋਂ ਪਹਿਲਾਂ ਸੁਖਬੀਰ ਜੀ ਤੇ ਦਰਬਾਰ ਸਾਹਿਬ ਤੇ ਅਟੈਕ ਹੋਣਾ ਔਰ ਉਸ ਤੋਂ ਬਾਅਦ ਮੰਦਿਰ ਤੇ ਬੰਬ ਅਟੈਕ ਹੋਣੇ, ਆਰਮੀ ਏਰੀਏ ਦਾ ਜਿਹੜਾ ਉਹ ਥਾਣਾ ਉੱਥੇ ਬੰਬ ਚੱਲਣਾ ਔਰ ਅੱਜ ਮਜੀਠਾ ਰੋਡ ਇੱਥੇ ਬੰਬ ਚੱਲ ਜਾਣਾ ਔਰ ਪੁਲਿਸ ਦਾ ਡਿਨਾਇਲ ਮੋਡ 'ਚ ਰਹਿਣਾ, ਕਵਰ ਅਪ ਆਪਰੇਸ਼ਨ ਲਾਂਚ ਕਰਨਾ, ਕਿਤੇ ਨਾ ਕਿਤੇ ਜਿਹੜੇ ਲੋਕ ਮਾਹੌਲ ਖਰਾਬ ਕਰ ਰਹੇ ਆ ਉਹਨਾਂ ਦੀ ਮਦਦ ਹੀ ਕਰ ਰਹੇ ਆ, ਉਹਨਾਂ ਨੂੰ ਐਕਸਪੋਜ਼ ਨਹੀਂ ਕਰ ਰਹੇ। ਔਰ ਇਹ ਤਾਂ ਅੱਜ ਕਿਉਂਕਿ ਉਹ ਬੰਦੇ ਦੀਆਂ ਤਸਵੀਰਾਂ ਆ ਗਈਆਂ ਸਾਹਮਣੇ ਕਿ ਜਿਹੜਾ ਉਹ ਬੰਦਾ, ਚਾਹੇ ਉਹ ਜ਼ਖਮੀ ਹੋਇਆ, ਚਾਹੇ ਉਹਦੇ ਤੇ ਬੰਬ ਸੀ, ਇਹ ਤਾਂ ਜਾਂਚ ਦਾ ਵਿਸ਼ਾ ਹੈ। ਮਗਰ ਕਿਵੇਂ ਭਗਵੰਤ ਮਾਨ ਆਪਦੀ ਕੁਰਸੀ ਬਚਾਈ ਰੱਖਣਗੇ, ਇਹ ਕਮਾਲ ਦੀ ਗੱਲ ਹੀ ਹੈ। ਔਰ ਤੁਸੀਂ ਅੱਜ ਦੇਖੋ, ਜਿਹੜਾ ਕੱਲ ਅਸੀਂ ਐਕਸਪੋਜ਼ ਕੀਤਾ, ਉਹ ਕਿਹੜਾ ਕੇਸ਼ੂ ਗੈਂਗ ਹੈ ਕਿ ਕੀ ਹੈ, ਉਹ ਸਿੱਧਾ ਹੀ ਮੈਨੂੰ ਥ੍ਰੈਟ ਪਾ ਰਿਹਾ ਕਿ ਮਜੀਠੀਆ ਹਰਜਿੰਦਰ ਸੋਂ ਦੀ ਮਦਦ ਕਰਦਾ ਸੀ, ਹਰਜਿੰਦਰ ਸੋਂ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਸੀ, ਤਾਂ ਅਸੀਂ ਠੋਕਿਆ। ਤੇ ਫਿਰ ਇਹ ਦੱਸ ਦੇਣ ਅਗਲਾ ਕਿਹਨੂੰ ਠੋਕਣਾ? ਔਰ ਪੁਲਿਸ ਕੀ ਕਰਦੀ ਹੈ?
ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ
ਉਹ ਸਭ ਫੇਲ ਆ, ਅਖਬਾਰਾਂ 'ਚ ਮੁਹਿੰਮ ਹੈ ਜੀ, ਗਰਾਊਂਡ ਜ਼ੀਰੋ ਤੇ ਤਾਂ ਇਹ ਅਸਲੀਅਤ ਹੈ, ਇਹ ਅਸਲੀਅਤ ਹੈ। ਔਰ ਟੋਟਲ ਫੇਲਿਅਰ ਹੈ ਆਫ ਕਮਿਸ਼ਨਰ ਪੁਲਿਸ। ਜੋ ਮਰਜ਼ੀ ਡਰਾਮਾ ਭੁੱਲਰ ਸਾਹਿਬ ਰਚੀ ਜਾਣ, ਮਗਰ ਅਸਲੀਅਤ ਇਹ ਹੈ, ਅਸਲੀਅਤ ਛੇਹਰਟੇ ਸਾਹਿਬ 'ਚ ਹਰਜਿੰਦਰ ਸਿੰਘ ਦਾ ਮਰਡਰ ਹੈ ਔਰ ਅਸਲੀਅਤ ਜੋ ਕੱਲ ਹਾਲ ਗੇਟ 'ਚ ਮਰਡਰ ਹੋਇਆ ਹੈ, ਜਾਂ ਦਰਬਾਰ ਸਾਹਿਬ 'ਤੇ ਗੋਲੀ ਚੱਲੀ ਹੈ, ਜਾਂ ਠਾਕਰ ਦੁਆਰੇ ਮੰਦਰ ਬੰਬ ਫਟਿਆ ਹੈ, ਜਾਂ ਰਣਜੀਤ ਐਵਨਿਊ ਚੌਕੀ ਤੇ ਨੈਕਸਟ ਟੂ ਜਿਹੜਾ ਉਹ ਗੁੰਟਾਲਾ ਚੌਕੀ, ਜਿਹੜਾ ਆਰਮੀ ਏਰੀਆ ਦੇ ਨੇੜੇ ਹੈ, ਉੱਥੇ ਬੰਬ ਫਟਿਆ, ਜਿਹਨੂੰ ਇਹ ਰੇਡੀਏਟਰ ਬਲਾਸਟ ਕਹਿ ਰਹੇ ਸੀ। ਅਸਲੀਅਤ ਇਹ ਹੈ।
ਹਰ ਵਾਰੀ ਗੁਰੂ ਨਗਰੀ ਤੋਂ ਡੈਥ ਹੋ ਗਈ, ਬੰਦਾ ਮਿਲਿਆ ਸੀਗਾ, ਉਹਦੀ ਡੈਥ ਹੋ ਗਈ ਆ, ਪੁਲਿਸ ਕਹਿੰਦੀ ਹਾਲੇ ਤੱਕ ਪਛਾਣ ਨਹੀਂ ਹੋਈ।
ਇਨਕੰਪੀਟੈਂਸ ਹੈ ਜੀ ਪੁਲਿਸ ਦਾ, ਫੇਲਿਅਰ ਹੈ ਲਾਅ ਐਂਡ ਆਰਡਰ the, intelligence ਦਾ। ਭਗਵੰਤ ਮਾਨ ਔਰ ਕਮਿਸ਼ਨਰ ਪੁਲਿਸ ਉਹਨਾਂ ਦੇ ਹੈਂਡ ਪਿਕ ਜ਼ਿੰਮੇਵਾਰ।
ਸਰਕਾਰ ਕਹਿੰਦੀ all is well in Punjab.
ਉਹ ਤਾਂ ਦਿਖ ਹੀ ਰਿਹਾ ਜੀ, ਜੋ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਭਗਵੰਤ ਮਾਨ ਤਾਂ ਹੈਲੀਕਾਪਟਰ ਤੇ ਹੁੰਦਾ, ਹੈਲੀਕਾਪਟਰ ਹੀ ਸੇਫ ਉੱਡ ਰਿਹਾ। ਲੋਕ ਤਾਂ ਰੋਜ਼ ਜਵਾਬ ਦੇਣ।
ਥੋੜਾ ਜਿਹਾ ਦੱਸ ਦਿਓ ਵੀ ਇਹ ਪੂਰੀ ਘਟਨਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਇਹ ਕੰਡੈਮ ਕਰਦਾ ਜੀ ਮੈਂ ਇਸ ਘਟਨਾ ਨੂੰ, ਔਰ ਇਹ ਬੜਾ ਸਿਕਿਉਰਿਟੀ ਦਾ ਲੈਪਸ ਹੈ, ਫੇਲਿਅਰ ਹੈ, ਕੋਲੈਪਸ ਹੈ, ਔਰ ਭਗਵੰਤ ਮਾਨ ਸਿੱਧਾ ਜ਼ਿੰਮੇਵਾਰ ਹੈ ਜੀ। ਔਰ ਇਸ ਬੰਬ ਅਟੈਕ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਤਾਂ ਬਾਅਦ ਚ ਤਸਵੀਰਾਂ ਆ ਗਈਆਂ, ਜਿਹੜੇ ਚਸ਼ਮਦੀਦ ਗਵਾਹ ਉਹਨਾਂ ਨੇ ਵੀ ਦੱਸਿਆ ਕਿ ਇਸ ਤਰ੍ਹਾਂ ਧਮਾਕਾ ਹੋਇਆ। ਫਿਰ ਉਹ ਬੰਦਾ ਦੀ ਫੋਟੋ ਸਾਹਮਣੇ ਆ ਗਈ ਜਿਹੜਾ ਜ਼ਖਮੀ ਹੋਇਆ ਇਹਦੇ 'ਚ।
ਉਹਦੀ ਮੌਤ ਹੋ ਗਈ ਹੈ ਜੀ।
ਉਹਦੀ ਮੌਤ ਹੋ ਗਈ, ਪਰ ਦੁਖਦਾਈ ਗੱਲ ਆ, ਮਗਰ ਅਸਲੀਅਤ ਇਹ ਆ ਕਿ ਇਸ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਵੇਂ ਬਾਕੀ ਚੌਕੀਆਂ ਦੇ ਧਮਾਕੇ ਜਾਂ ਠਾਕਰ ਦੁਆਰੇ।
ਕਿਹਾ ਜਾ ਰਿਹਾ
ਇੱਕ ਮੈਂ ਤੁਹਾਨੂੰ ਗੱਲ ਦੱਸਾਂ ਜੀ, ਦੇਖੋ, ਪਹਿਲਾਂ ਪੁਲਿਸ ਤੋਂ ਕੰਟਰੋਲ ਨਹੀਂ ਹੁੰਦਾ, ਬਾਅਦ 'ਚ 10 ਮਿੰਟਾਂ 'ਚ ਕਹਿੰਦੇ ਅਸੀਂ ਲੱਭ ਲਿਆ ਸਭ ਕੁਝ, ਤੇ ਪਹਿਲਾਂ ਤੁਸੀਂ ਲੱਭਣਾ ਨਹੀਂ ਚਾਹੁੰਦੇ ਸੀ? ਕੀ ਚੱਕਰ ਹੈ? ਮਤਲਬ ਵਾਏ ਪੁਲਿਸ ਬਾਅਦ 'ਚ ਹਰਕਤ 'ਚ ਆ ਰਹੀ ਹੈ, ਪਹਿਲਾਂ ਕਿੱਥੇ ਸੁੱਤੀ?
ਚਾਹੇ ਰਜਿੰਦਰ ਸਿੰਘ ਕੌਂਸਲਰ ਦਾ ਕਤਲ ਹੋਇਆ ਜਾਂ ਹਾਲ ਜਾਂ ਕੱਲ ਹੋਇਆ, ਹਾਲੇ ਤੱਕ ਸੀਐਮ ਦੀ ਕੋਈ ਸਟੇਟਮੈਂਟ ਨਹੀਂ ਆਈ।
ਤੁਸੀਂ ਸੀਐਮ ਦਾ ਫੇਲਿਅਰ ਹੈ, CM should resign. Law and order ਲਈ ਉਹ ਸਿੱਧੇ ਜ਼ਿੰਮੇਵਾਰ ਹੈ। ਉਹ ਹੈਂਡ ਪਿਕ ਅਫਸਰ ਲਾ ਰਹੇ ਆ ਜਿਨ੍ਹਾਂ ਤੋਂ ਲਾਅ ਐਂਡ ਆਰਡਰ ਕੰਟਰੋਲ ਨਹੀਂ ਹੋ ਰਿਹਾ। ਇੰਡੋ ਪਾਕ ਬਾਰਡਰ ਤੇ ਸਥਿਤ ਪੰਜਾਬ ਦੀ law and order the failure, collapse. ਔਰ ਕੱਲ ਵੀ ਜਿਹੜਾ ਹਰਜਿੰਦਰ ਸਿੰਘ ਦਾ ਮਰਡਰ ਹੋਇਆ, ਅੱਜ ਉਹਨਾਂ ਨੇ ਜ਼ਿੰਮੇਵਾਰੀ ਸ਼ਰੇਆਮ ਪੋਸਟ ਪਾ ਕੇ ਫੇਰ ਲਈ ਹੈ ਕਿ ਮਜੀਠੀਆ ਇਹਨਾਂ ਦੀ ਮਦਦ ਕਰਦਾ ਸੀ ਹਰਜਿੰਦਰ ਸਿੰਘ ਦੀ, ਹਰਜਿੰਦਰ ਸਿੰਘ ਨਸ਼ੇ ਵਾਲਿਆਂ ਨੂੰ ਫੜਾਉਂਦਾ ਸੀ, ਅਸੀਂ ਇਹਨੂੰ ਠੋਕਿਆ, ਤੇ ਗਾਂਹ ਕਿਹਨੂੰ ਠੋਕਣਾ ਦੱਸ ਦਿਓ ਭਾਈ।
ਮਜੀਠੀਆ ਸਾਹਿਬ, ਰੋਡ ਵੀ ਮਜੀਠੇ ਤੋਂ ਜਾਂਦਾ, ਪਹਿਲਾਂ ਜੋਤ ਸਿੰਘ ਸਮਰਾ ਦੇ ਪੰਪ ਤੇ ਵੀ ਹਮਲਾ ਹੁੰਦਾ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਬਹੁਤ ਸੀਰੀਅਸ ਹੈ ਜੀ, ਐਂਡ ਪੁਲਿਸ ਇਹਦੇ 'ਚ ਫੇਲ ਹੋ ਰਹੀ ਹੈ ਔਰ ਭਗਵੰਤ ਮਾਨ should resign.